ਕੀ ਕਹਿਣਾ ਚਾਹਉ ਕਮੈਂਟ ਚ ਹੈਗੇ ਨਾ ਜੀਤਾ ਗਿਆ ਰਵਨੀਤ ਦੇ ਦੇਖੋ ਆ ਪ੍ਰੋਟੈਸਟ ਕਰਨਾ ਸਭ ਦਾ ਰਾਈਟ ਆ ਜੇ ਕਾਂਗਰਸ ਪਾਰਟੀ ਕੱਲ ਪਾਰਲੀਮੈਂਟ ਦੇ ਵਿੱਚ ਆਪਣਾ ਪ੍ਰੋਟੈਸਟ ਕਰ ਰਹੀ ਸੀ ਤਾਂ ਸਾਡੇ ਮੰਤਰੀ ਸਾਹਿਬ ਰਵਨੀਤ ਬਿੱਟੂ ਜੀ ਉੱਥੋਂ ਦੀ ਲੰਗਰੇ ਸੀ ਅੰਤਰ ਜਾਣ ਵਾਸਤੇ ਸੋ ਜਿਹੜੀ ਕਾਂਗਰਸ ਦੀ ਪੰਦੀਸ਼ ਅਫਦਾਲਵੀ ਦੇ ਕਰਕੇ ਰਾਹੁਲ ਗਾਂਧੀ ਗਾਂਧੀ ਜੀ ਨੇ ਜਿਹੜੀ ਬਿਆਨਬਾਜ਼ੀ ਕੀਤੀ ਹੈ ਔਰ ਉਹਦੇ ਨਾਲ ਜਿਹੜੇ ਸਾਡੇ ਪੰਜਾਬ ਦੇ ਸਿੱਖ ਪਰਿਵਾਰਾਂ ਨੂੰ ਬਹੁਤ ਠੇਸ ਪਹੁੰਚੀ ਹੈ ਜੋ ਕਿ ਇਹ ਇੱਕ ਉਹਨਾਂ ਨੇ ਗਦਾਰ ਕਿਆ ਗਦਾਰ ਇੱਕ ਮੰਤਰੀ ਜਿਹੜਾ ਸਾਡੇ ਪੰਜਾਬ ਦਾ ਜਿਹੜਾ ਪੰਜਾਬ ਨੂੰ ਇੱਕ ਹੀ ਜਿਹੜਾ ਰਿਪਰੈਜ਼ੈਂਟ ਕਰ ਰਿਹਾ ਇੱਕ ਮੰਤਰੀ ਸਾਡੇ ਜਿਹੜੇ ਕੇਂਦਰ 'ਚ ਬੈਠੇ ਨੇ ਰਵਰੀਤ ਬਿੱਟੂ ਜੀ ਉਹਨਾਂ ਨੇ ਇਹ ਪੂਰੇ ਪੰਜਾਬ ਨੂੰ ਗਦਾਰ ਕਿਆ ਗਦਾਰਤਾ ਇਹ ਲੋਕ ਨੇ ਜਿਹੜੀ ਕਾਂਗਰਸ ਦੀ ਹਾਈ ਕਮਾਂਡ ਜਿਹੜੀ ਗਾਂਧੀ ਪਰਿਵਾਰ ਆ ਰਾਹੁਲ ਗਾਂਧੀ ਜਿਨ੍ਹਾਂ ਨੇ 1984 ਦੇ ਵਿੱਚ ਸਿੱਖ ਕਤਲੇਆਮ ਕੀਤਾ ਔਰ ਜਿਨ੍ਹਾਂ ਨੇ ਟਾਈਟਲਰ ਜਗਦੀਸ਼ ਟਾਈਟਲਰ ਵਰਗੇ ਸੱਜਣ ਕੁਮਾਰ ਵਰਗਿਆਂ ਦੀ ਗਵਾਹੀ ਭਰੀ ਔਰ ਹੁਣ ਤੱਕ ਜਿਹੜਾ ਉਹਨਾਂ ਨੂੰ ਬਚਾਉਂਦੇ ਆਏ ਗਦਾਰ ਤਾਂ ਰਾਹੁਲ ਗਾਂਧੀ ਦਾ ਪਰਿਵਾਰ ਆ। ਸੋ ਇਹ ਕਿਸ ਤਰ੍ਹਾਂ ਕਹਿ ਸਕਦੇ ਆ ਕਿ ਰਵਨੀਤ ਬਿੱਟੂ ਗਦਾਰ ਆ। ਉਹਨਾਂ ਨੇ ਪੰਜਾਬ ਦੇ ਲਈ, ਅਮਨ ਸ਼ਾਂਤੀ ਦੇ ਲਈ ਉਸ ਪਰਿਵਾਰ ਨੇ ਆਪਣੇ ਆਪ ਨੂੰ ਕੁਰਬਾਨ ਕੀਤਾ। ਸੋ ਮੈਂ ਅੱਜ ਤੁਹਾਡੇ ਮਾਧਿਅਮ ਦੇ ਰਾਹੀਂ ਇਸ ਗਾਂਧੀ ਪਰਿਵਾਰ ਨੂੰ ਪੁੱਛਣਾ ਚਾਹੁੰਦਾ ਕਿ ਇਹ ਕਿਸ ਤਰੀਕੇ ਨਾਲ ਜਿਹੜਾ ਇੱਕ ਬੈਂ ਸਿੰਘ ਦੇ ਪਰਿਵਾਰ ਨੂੰ ਰਵਨੀਤ ਸਿੰਘ ਬਿੱਟੂ ਉਹਨਾਂ ਨੂੰ ਕਿਸ ਤਰ੍ਹਾਂ ਗਦਾਰ ਕਹਿ ਰਹੇ ਨੇ। ਸੋ ਉਹਨਾਂ ਦੇ ਇਹ ਜਿਹੜੀ ਮੰਦੀ ਸ਼ਬਦਾਵਲੀ ਜਿਹੜੀ ਉਹਨਾਂ ਨੇ ਕੱਲ ਵਰਤੀ ਆ ਪਾਰਲੀਮੈਂਟ ਦੇ ਵਿੱਚ ਉਹਨੂੰ ਮੁੱਖ ਰੱਖਦੇ ਆ ਅੱਜ ਜਿਹੜਾ ਉਹਨਾਂ ਦਾ ਰਾਹੁਲ ਗਾਂਧੀ ਦਾ ਅੱਜ ਪਤਲਾ ਗੁਰਦਾਸਪੁਰ ਜ਼ਿਲ੍ਹੇ ਵੱਲੋਂ ਭਾਰਤੀ ਜਨਤਾ ਪਾਰਟੀ ਨੂੰ ਫੂਕਿਆ ਗਿਆ। ਬੰਦ ਕੀ ਰੱਖੀ ਗਈ ਹੈ ਜੀ ਜੋ ਪਤਲੇ ਪੂਰੇ ਭਾਰਤ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਫੂਕੇ ਜਾ ਰਹੇ ਆ। ਇਹ ਸਿਰਫ ਪੂਰੇ ਪੰਜਾਬ ਚ ਨਹੀਂ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਕਾਂਗਰਸ ਦੇ ਰਾਹੁਲ ਗਾਂਧੀ ਦੇ ਗਾਂਧੀ ਪਰਿਵਾਰ ਦੇ ਪਤਲੇ ਫੂਕੇ ਜਾ ਰਹੇ ਆ। ਮੰਗ ਕੋਈ ਨਹੀਂ ਮੰਗ ਤਾਂ ਸਾਰਾ ਪੂਰਾ ਦੇਸ਼ ਪੂਰਾ ਪੰਜਾਬ ਜਾਣਦਾ ਇਹਨਾਂ ਲੋਕਾਂ ਨੂੰ। ਔਰ ਜਿਹੜੀ ਇਹਨਾਂ ਦੀ ਸੋਚ ਆ ਪੰਜਾਬ ਦੇ ਪ੍ਰਤੀ ਸਿੱਖਾਂ ਦੇ ਪ੍ਰਤੀ ਉਹ ਕੱਲ ਉੱਪਰ ਕੇ ਬਾਹਰ ਨਿਕਲ ਕੇ ਬਾਹਰ ਆਈ ਹੈ ਇਹਨਾਂ ਦੇ ਵਿੱਚੋਂ ਪ੍ਰਧਾਨ ਜੀ ਕਹਿੰਦੇ ਪੱਗ ਵੀ ਕਹਿੰਦੇ ਕਿਸੇ ਲਹੁੰਦਾ ਬੰਦਾ ਪੈ ਸੀ ਜੀ ਉਹਦੇ ਲਈ ਵੀ ਇਹਨਾਂ ਦੇ ਨਾਲ ਇਹਨਾਂ ਦੇ ਪ੍ਰਧਾਨ ਜਿਹੜੇ ਪੰਜਾਬ ਦੇ ਰਾਜਾ ਵੜਿੰਗ ਜੀ ਹੋਰ ਜਿਹੜੀ ਲੀਡਰਸ਼ਿਪ ਸੀ ਉਹਨਾਂ ਨੇ ਮਤਲਬ ਉੱਠ ਕੇ ਇਥੋਂ ਤੱਕ ਕੀ ਉਹਨਾਂ ਦੇ ਹੱਥੋਂ ਫਾਈ ਤੱਕ ਵਾਲੀ ਵੀ ਗੱਲ ਨੌਬਤ ਜਿਹੜੀ ਲੱਗਦੀ ਸੀ ਉਹ ਇਹ ਅੰਦਰ ਚਲੇ ਗਏ ਇਸ ਕਰਕੇ ਬਚਾਅ ਹੋ ਗਿਆ ਔਰ ਕੁਝ ਲੀਡਰਾਂ ਨੇ ਚਲੋ ਰੋਕਿਆ ਵੀ ਸੋ ਮੈਂ ਅਸੀਂ ਜਿਹੜੀ ਗੱਲ ਮੈਂ ਸਮਝਦਾ ਕਿ ਬਹੁਤ ਮੰਦ ਭਾਗੀ ਗੱਲ ਆ ਔਰ ਐਸਾ ਨਹੀਂ ਸੀ ਕਰਨਾ ਚਾਹੀਦਾ ਇਹ ਸੀਨੀਅਰ ਲੀਡਰਸ਼ਿਪ ਸੀ ਕਾਂਗਰਸ ਦੀ ਇਹਨਾਂ ਨੂੰ ਐਸਾ ਕੰਮ ਨਹੀਂ ਸੀ ਕਰਨਾ ਚਾਹੀਦਾ ਲਵਨੀ YouTube ਵੀ ਬੀਟੋ ਲੋ ਕਿਆ ਮੈਂ ਪ੍ਰਧਾਨ ਮੈਂ ਕਾਂਗਰਸ ਦੀ ਉਹ ਮੈਂ ਦੇਖੋ ਜਿੰਨਾ ਚਿਰ ਉਹਨਾਂ ਨੇ ਪਾਰਟੀ ਲਈ ਕੰਮ ਕੀਤਾ ਜਿੰਨਾ ਚਿਰ ਕਾਂਗਰਸੀ ਕਾਂਗਰਸ ਨੇ ਉਹਨਾਂ ਨੇ ਕੰਮ ਲੰਬਾ ਸਮਾਂ ਕੀਤਾ ਉਹਨਾਂ ਦੀ ਗਦਾਰੀ ਦੀ ਅਸੀਂ ਤਾਂ ਗੱਲ ਕਰੀਏ ਜੀ ਕਿ ਉਹਨਾਂ ਨੇ ਪਾਰਟੀ ਦੀ ਕਦੇ ਪਿੱਠ ਛੁਰਾ ਮਾਰਿਆ ਹੋਵੇ ਉਹਨਾਂ ਨੇ ਬੜਾ ਲੰਬਾ ਸਮਾਂ ਜਿਹੜਾ ਪਰਿਵਾਰ ਨੇ ਕਾਂਗਰਸ ਦੀ ਕਾਂਗਰਸ ਨੂੰ ਖੜ੍ਹਾ ਕਰਨ ਦੇ ਲਈ ਉਸ ਪਰਿਵਾਰ ਨੇ ਬੜਾ ਲੰਬਾ ਸੰਘਰਸ਼ ਕੀਤਾ ਔਰ ਕਾਂਗਰਸ ਦੀ ਉਹਨਾਂ ਨੇ ਲੰਬਾ ਸਮਾਂ ਕਮਾੜ ਵੀ ਸਾਹ ਔਰ ਹਮੇਸ਼ਾ ਕਾਂਗਰਸ ਲਈ ਕੰਮ ਵੀ ਕਰਦੇ ਆਏ ਨੇ ਅਸੀਂ ਕੋਈ ਗੱਲ ਨਹੀਂ ਹੈ ਜੀ। ਫੋਕਿਆ ਰਾਹੁਲ ਗਾਂਧੀ ਦਾ ਜੋ ਮੈਨੂੰ ਕਹਿੰਦੇ ਹੋਏ ਬਿਲਕੁਲ ਵੀ ਦੁੱਖ ਨਹੀਂ ਹੋ ਰਿਹਾ ਕਿ ਨਾਇਾਇਤੀ ਨਿਕੰਮਾ ਤੇ ਗੰਦਾ ਇਨਸਾਨ ਹੈ ਜਿਹੜਾ ਪਹਿਲਾਂ ਦੇਸ਼ ਦੀ ਸੈਨਾ ਤੇ ਦੇਸ਼ ਦੀ ਇਕਨੋਮੀ ਤੇ ਸਾਡੇ ਰਾਮ ਭਗਵਾਨ ਤੇ ਪਹਿਲਾਂ ਵਾਰ ਕਰਦਾ ਰਿਹਾ ਹੁਣ ਆਪਣੇ ਹੀ ਇੱਕ ਸਾਥੀ ਨੇ ਜਿਨੇ ਪੋਲਿਟਿਕਲ ਲੈਵਲ ਤੇ ਤੁਸੀਂ ਸਾਰੇ ਜਾਣਦੇ ਹੋ ਕਿ ਕੋਈ ਇੱਧਰ ਕੋਈ ਇੱਧਰ ਆਪਣੀ ਵਿਚਾਰਧਾਰਾ ਦੇ ਨਾਲ ਅੰਦਾਜ਼ਾ ਜਾਂਦਾ ਰਹਿੰਦਾ ਉਹਨੂੰ ਦੇਸ਼ ਦਾ ਦੁਸ਼ਮਣ ਕਹਿਣਾ ਉਹਨੂੰ ਗद्दार ਕਹਿਣਾ ਕਿੱਡੀ ਕਿ ਚੰਗੀ ਗੱਲ ਸੀ। ਸਪੈਸ਼ਲੀ ਉਹ ਪਰਿਵਾਰ ਜਿਨ੍ਹਾਂ ਬਲਬੁੱਤੇ ਅੱਜ ਅਸੀਂ ਇੱਧਾ ਖੁੱਲ ਕੇ ਖੜੇ ਆਂ ਅੱਜ ਤੋਂ ਥੋੜੇ ਦੋ ਸਾਲ ਪਿੱਛੇ ਚਲ ਜਾਓ ਕੀ ਹਾਲ ਸੀ ਅਸੀਂ ਖੋਲ ਸਕਦੇ ਸੀ ਇੱਥੇ ਉਸੇ ਪਰਿਵਾਰ ਨੇ ਬਿਆਨ ਸਿੰਘ ਜੀ ਦੇ ਕੇਪੀਐਸ ਗਿਲ ਜੀ ਨੇ ਸਾਨੂੰ ਇਹ ਮਾਹੌਲ ਦਿੱਤਾ ਕਿ ਅਸੀਂ ਖੁੱਲ ਕੇ ਅੱਜ ਇੱਥੇ ਆਪਣਾ ਪ੍ਰੋਟੈਸਟ ਕਰ ਰਹੇ ਹਾਂ ਸਭ ਕੁਝ ਕਰ ਰਹੇ ਹਾਂ ਉਸ ਪਰਿਵਾਰ ਨੂੰ ਇੱਕ ਗਦਾਰ ਕਹਿ ਰਹੇ ਗਦਾਰ ਨੇ ਇਹ ਪਰਿਵਾਰ ਹੈ ਜਿਹਦੇ ਵਾਸਤੇ ਕੁਝ ਇਹਨੂੰ ਸਬੂਤ ਲੈਣ ਦੀ ਵੀ ਲੋੜ ਨਹੀਂ ਤੇ ਸਾਨੂੰ ਬਹੁਤ ਦੁੱਖ ਹੋਇਆ ਉਸੇ ਚੱਕਰ 'ਚ ਅੱਜ ਉਸ ਰਾਹੁਲ ਗਾਂਧੀ ਦਾ ਇਹ ਪਤਲਾ ਹੋ ਗਿਆ ਮੇਰੇ ਖਿਆਲ ਨਾਲ ਇਹ ਰਿਕਾਰਡ ਤੌਰ 'ਤੇ ਬਣਦਾ ਹੋ ਰਿਹਾ ਜਿਹੇ ਦਾਵਨ ਤੋਂ ਬਾਅਦ ਜੇ ਕਿਸੇ ਨੇ ਸਭ ਤੋਂ ਵੱਧ ਪੁੱਤਲੇ ਹੋ ਕੇ ਗਿਆ ਤੇ ਰਾਹੁਲ ਗਾਂਧੀ ਰੁਕੇ ਗਿਆ ਤੇ ਹਜੇ ਅੱਗੇ ਵੀ ਇਹਦੀ ਬਹੁਤ ਮਾੜੀ ਹਾਲਤ ਹੋਣ ਵਾਲੀ ਹੈ ਜੈ ਸ਼੍ਰੀ ਰਾਮ ਜੀ ਪੀਐਮ ਫੇਸ ਤੇ ਤੁਸੀਂ ਕਹਿੰਦੇ ਹੋ ਜੇ ਰਾਹੁਲ ਗਾਂਧੀ ਕਹਿੰਦੇ ਆਪਣੇ ਆਪ ਨੂੰ ਤੇ ਮੈਨੂੰ ਲੱਗਦਾ ਲਾਈਫਟਾਈਮ ਪੀਐਮ ਨੇ ਬੈਟਿੰਗ ਹੀ ਰਹਿਣਾ ਉਹਨਾਂ ਨੇ ਤੇ ਜਿੱਦਾਂ ਦੀ ਉਹਨਾਂ ਦੀ ਹਰ ਕਦਾਂ ਜਿੱਦਾਂ ਦੇ ਉਹਨਾਂ ਦਾ ਬਿਆਨ ਜਿੱਦਾਂ ਦੀ ਉਹਨਾਂ ਦੀ ਭਾਸ਼ਾ ਵਾ ਪ੍ਰਧਾਨ ਮੰਤਰੀ ਕਦੇ ਕਿ ਇਹ ਆਪੋਜੀਸ਼ਨ ਤੇ ਹੋਰ ਪ੍ਰਧਾਨ ਮੰਤਰੀ ਵੀ ਆਜੀ ਭਾਸ਼ਾ ਦਾ ਬੋਲਦੇ ਨਹੀਂ ਵੇਖਿਆ ਜੇ ਕਿਹੇ ਪਾਰਟੀ ਤੋਂ ਛੱਡ ਕੇ ਦ ਉਹ ਰਾਹੁਲ ਗਾਂਧੀ ਨਰਿਆਂ ਵਿੱਚ ਗਦਾਰ ਨੇ ਤੇ ਮੈਨੂੰ ਲੱਗਦਾ ਦੂਜੀਆਂ ਪਾਰਟੀਆਂ ਛੱਡ ਕੇ ਕਾਂਗਰਸ ਵਿੱਚ ਇਸ ਟਾਈਮ ਵੀ ਬੜੇ ਬੰਦੇ ਨੇ ਜਿਹੜੇ ਜਿਹੜੇ ਕਾਂਗਰਸ ਦੇ ਵਿੱਚ ਨੇ ਐਮਪੀ ਨੇ ਜਾਂ ਵੱਡੇ ਅਹੁਦਿਆਂ ਦੇ ਨੇ ਸਾਰੇ ਉਹ ਗਦਾਰ ਨੇ ਤੇ ਕਾਂਗਰਸ ਨੂੰ ਸਾਰਿਆਂ ਨੂੰ ਬਾਹਰ ਕਰ ਦੇਣਾ ਚਾਹੀਦਾ ਜਿਹੜਾ ਮੈਂ ਪੰਜਾਬ 'ਚ ਦੇਖਣ ਡਿਆ ਧਰਮਵੀਰ ਗਾਂਧੀ ਪਟਿਆਲੇ ਤੋਂ ਐਮਪੀ ਨੇ 14 'ਚ ਐਮਪੀ ਬਣਿਆ ਆਮ ਆਦਮੀ ਪਾਰਟੀ 'ਚ 19 'ਚ ਪਾਰਟੀ ਛੱਡਤੀ ਉਹਨਾਂ ਨੇ 24 'ਚ ਫਿਰ ਉਹਨਾਂ ਕਾਂਗਰਸ 'ਚੋਂ ਐਮਪੀ ਨੇ ਇਹਦਾ ਮਤਲਬ ਕਿ ਉਹ ਦੂਜੀ ਪਾਰਟੀ ਛੱਡ ਗਿਆ ਤੇ ਉਹ ਤੇ ਗਦਾਰ ਨੇ ਤੋਂ ਵੀ ਲਾਗੇ ਬੈਠੇ ਦੇ ਉਹਨਾਂ ਨੂੰ ਵੀ ਪਾਰਟੀ 'ਚ ਪਾਰਟੀ ਜਿਹੜੀ ਹੈ ਲੋਕਤੰਤਰੀ ਹਿੰਦੁਸਤਾਨ ਚ ਜਿਹੜਾ ਨਾ ਲੋਕਤੰਤਰ ਆ ਕਿਸੇ ਨੂੰ ਵੀ ਕਿਸੇ ਵੀ ਪਾਰਟੀ ਜਾਂਦਾ ਅਧਿਕਾਰ ਆ ਕੋਈ ਕਿਸੇ ਨੂੰ ਰੋਕ ਨਹੀਂ ਸਕਦਾ ਵਿਚਾਰਾਂ ਦੀ ਲੜਾਈ ਆ ਵਿਚਾਰਾਂ ਨਾਲ ਸਹਿਮਤ ਆ ਤਾਂ ਹੀ ਇੱਕ ਦੂਜੇ ਨਾਲ ਜਾਂਦਾ ਪਰ ਉਹਨਾਂ ਨੇ ਜਿਹੜਾ ਬਿੱਟੂ ਜੀ ਨੂੰ ਵੇਖੋ ਆਪ ਹੀ ਕਹਿਆ ਕਿ ਕੀ ਆਤਮਲਾ ਤੇ ਮੁੜ ਕੇ ਬਿੱਟੂ ਜੀ ਨੇ ਉਹਨਾਂ ਨਾਲ ਹੱਥ ਤੱਕ ਨਹੀਂ ਮਿਲਾਇਆ ਤੇ ਬੇਇੱਜ਼ਤੀ ਵਾਲੀ ਗੱਲ ਤੇ ਰਾਹੁਲ ਗਾਂਧੀ ਵਾਸਤੇ ਆ ਤੇ ਕਾਂਗਰਸ ਨੂੰ ਤੇ ਇੱਕ ਵਾਰੀ ਫੇਰ ਵਿਚਾਰ ਕਰਨਾ ਚਾਹੀਦਾ ਕਿ ਆਪਾਂ ਕਿੱਦਾਂ ਦਾ ਲੀਡਰ ਜਿਹੜਾ ਐਲੋਪੀ ਬਣਾਏ ਦਾ ਲੀਡਰ ਹੋਵੇ ਆਪੋਜੀਸ਼ਨ ਬਣਾਏ ਦਾ ਕੋਈ ਸਵਾਦ ਦਾ ਬੰਦਾ ਉਹਨਾਂ ਨੂੰ ਗੁੱਸਾ ਰਹਿਣਾ ਹੀ ਆ ਜੀ ਉਹ ਉਹਨੂੰ ਕਿਹੜਾ ਕੋਈ ਨੁਨੀਤ ਬਟੂ ਜੀ ਕੋਈ ਤੱਕੇ ਨਾ ਥੋੜੀ ਲੈਂਦਾ ਗਿਆ ਉਹਨਾਂ ਨੂੰ ਲੱਗਾ ਕਿ ਆ ਦੇਸ਼ ਭਗਤ ਪਾਰਟੀ ਆ ਦੇਸ਼ਵਾਦ ਤੇ ਖੜਨ ਵਾਤੇ ਪਾਰਟੀ ਆ ਉਹ ਕਾਂਗਰਸ ਚਲੇ ਆ ਉਹਨਾਂ ਨੇ ਵੇਖਿਆ ਇਹ ਕਾਂਗਰਸ ਕਿ ਉਹਨਾਂ ਨੇ ਕਿਹਾ ਹੀ ਉੱਥੇ ਤੁਹਾਡੇ ਸਾਹਮਣੇ ਕਿ ਜਿਹੜਾ ਰਾਹੁਲ ਗਾਂਧੀ ਆ ਰਾਹੁਲ ਗਾਂਧੀ ਐਂਟੀ ਨੈਸ਼ਨਲ ਆ ਦੇਸ਼ ਦਰੋਹੀ ਨੇ ਉਹਨਾਂ ਨੇ ਵੇਖਿਆ ਉੱਥੇ ਰਹਿ ਕੇ ਕਿ ਇਹ ਨੇ ਦੇਸ਼ ਦੇ ਨਾਲ ਤੇ ਖੜਦੇ ਨਹੀਂ ਦੇਸ਼ ਦੇ ਖਿਲਾਫ ਬੋਲਦੇ ਆ ਹਮੇਸ਼ਾ ਦੇਸ਼ ਨੂੰ ਜਿਹੜਾ ਝੁਕਾਨ ਵਾਲਾ ਕੰਮ ਕਰਦੇ ਆ ਤੇ ਬੀਜੇਪੀ ਚ ਨਾ ਇਸ ਟਾਈਮ ਤੇ ਦੱਸਦੇ ਆ ਕਿ ਬੀਜੇਪੀ ਕੀ ਕਰਦੀ ਆ ਦੇਸ਼ ਭਗਤ ਪਾਰਟੀਆਂ ਨਾਲ ਜੁੜੇ ਆ ਆਪੇ ਪਤਾ ਲੱਗਦਾ ਫਰਕ ਕੀ ਆ ਤਾਂ ਹੀ ਅਗਲੇ ਅਗਰ ਇਹਨੇ ਹੱਥ ਤੱਕ ਨਹੀਂ ਮਿਲਾਇਆ ਰਾਹੁਲ ਗਾਂਧੀ ਨੂੰ ਤੇ ਕਾਲੀ ਸ਼ਰਮ ਨਾਲ ਅਸਤੀਫਾ ਦੇਣਾ ਚਾਹੀਦਾ ਹੈ ਲੀਡਰ ਆਪੋਜੀਸ਼ਨ ਦਾ ਕਿ ਮੇਰੇ ਕੋ ਦੇ ਮੇਨਾਂ ਦੇ ਇੱਕ ਹੱਥ ਮਲਾ ਲੈ ਲੋ ਕੋਈ ਤਿਆਰ ਨਹੀਂ ਹੈਗਾ ਤੇ ਮੈਂ ਕਿਹੜੇ ਮੂੰਹ ਨਾਲ ਇੱਥੇ ਬੈਠਾ ਮੈਂ ਤਾਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹੁੰਦੀ ਆ ਕਿ ਰਾਹੁਲ ਗਾਂਧੀ ਜੀ ਨੂੰ ਇੱਕ ਵਾਰ ਸੋਚ ਸਮਝ ਲੈਣਾ ਚਾਹੀਦਾ ਹੈ ਸ਼ਬਦਾਬ ਕੀ ਅਣਜਾਣ ਹੋਣਾ ਆ ਗਿਆ ਪਹਿਲੇ ਉਹਨਾਂ ਨੂੰ ਸਾਡੇ ਵੱਡੇ ਭਾਈ ਸਾਹਿਬ ਰਵਨੀਤ ਬਿੱਟੂ ਜੀ ਦੇ ਨਾਲ ਉਹਨਾਂ ਨੇ ਕਿਹਾ ਕਿ ਤੁਸੀਂ ਅ ਗੱਦਾਰ ਪਰਿਵਾਰ ਦੇ ਹੋ ਅੱਜ ਮੈਂ ਰਾਹੁਲ ਗਾਂਧੀ ਜੀ ਨੂੰ ਪੁੱਛਣਾ ਚਾਹਨੀ ਆ ਕਿ ਜਦੋਂ ਰਵਨੀਤ ਬਿੱਟੂ ਜੀ ਤੁਹਾਡੀ ਪਾਰਟੀ 'ਚ ਸੀਗੇ ਉਦੋਂ ਬਿਲਕੁਲ ਸਾਫ਼ ਸੁਥਰੇ ਔਰ ਬੜੇ ਆਜ਼ਾਦੀ ਕੁਲਾਟੀਏ ਦੇ ਪੁੱਤਰ ਸੀ ਪੋਤਰੇ ਸੀ ਅੱਜ ਉਹ ਭਾਰਤ ਜਨਤਾ ਪਾਰਟੀ ਦੇ ਨਾਲ ਜੁੜੇ ਨੇ ਅੱਜ ਭਾਰਤ ਜਨਤਾ ਪਾਰਟੀ ਦੇ ਨਾਲ ਕੰਦੇ ਨਾਲ ਕੰਦਾ ਜੋੜ ਕੇ ਉਹ ਕੰਮ ਕਰ ਰਹੇ ਨੇ ਇਸ ਕਰਕੇ ਉਹ ਗੱਦਾਰ ਪਰਿਵਾਰ ਦੇ ਮਹਿਸੂਸ ਹੋ ਰਿਹਾ ਇਹਨਾਂ ਨੂੰ ਕਮ ਸੇ ਕਮ ਰਾਹੁਲ ਗਾਂਧੀ ਜੀ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਕੀ ਇੱਕ ਜਿਹੜਾ ਪਾਰਟੀ ਦਾ ਕਾਰਜਕਰਤਾ ਅਗਰ ਉਹਦੇ ਮਨ ਨੂੰ ਤੁਹਾਡੀ ਪਾਰਟੀ ਅੱਛੀ ਨਹੀਂ ਲੱਗੀ ਤੁਹਾਡੇ ਰੂਲ ਐਂਡ ਰੈਗੂਲੇਸ਼ਨ ਨਹੀਂ ਅੱਛੇ ਲੱਗੇ ਅਗਰ ਉਹ ਕਿਸੇ ਦੂਸਰੀ ਪਾਰਟੀ ਜਾ ਕੇ ਉਹਨਾਂ ਨੂੰ ਅੱਛਾ ਲੱਗਾ ਕਿ ਭਾਰਤ ਨੂੰ ਜੋੜਨ ਵਾਲੀ ਗੱਲ ਕਰਦੇ ਨੇ ਭਾਰਤ ਜਨਤਾ ਪਾਰਟੀ ਵਾਲੇ ਤੇ ਫਿਰ ਅੱਜ ਰਾਹੁਲ ਗਾਂਧੀ ਜੀ ਨੂੰ ਜਿਹੜੇ ਅੱਜ ਗੱਦਾਰ ਕਿਥੋਂ ਮਹਿਸੂਸ ਹੋ ਗਏ ਉਹਨਾਂ ਨੂੰ ਮੈਂ ਰਾਹੁਲ ਗਾਂਧੀ ਜੀ ਦੇ ਨਾਲ ਇੱਕ ਗੱਲ ਕਹਿਣਾ ਚਾਹਨੀ ਹੈ ਕਿ ਕਮ ਸੇ ਕਮ ਸ਼ਬਦਾਵਲੀ ਬੋਲਣ ਤੋਂ ਪਹਿਲਾਂ ਆਪਣਾ ਪਿਛੋਕੜ ਇਤਿਹਾਸ ਜ਼ਰੂਰ ਝਾਤੀ ਮਾਰ ਲਿਓ ਕਿ ਕਮ ਸੇ ਕਮ ਕਾਂਗਰਸ ਨੇ ਆਪਣੇ ਅੰਮ੍ਰਿਤਸਰ ਹਰਮੰਦਰ ਸਾਹਿਬ ਚ ਕੀ ਕੁਛ ਨਹੀਂ ਕਰਾਇਆ ਸ਼ਰਿਆਮ ਕਤਲੇਆਮ ਹੋਏ ਸੀਗੇ ਅੱਜ ਉਹ ਪਰਿਵਾਰਾਂ ਨੂੰ ਪੁੱਛ ਕੇ ਦੇਖੋ ਅੱਜ ਉਹਨਾਂ ਦੇ ਹਾਲਾਤ ਕੀ ਨੇ ਅ ਪਹਿਲੇ ਤੇ ਅਸੀਂ ਗੋਰ ਨਿੰਦਾ ਕਰਦੇ ਹਾਂ ਜੋ ਰਾਹੁਲ ਗਾਂਧੀ ਜੀ ਨੇ ਬਿਆਨਬਾਜ਼ੀ ਕੀਤੀ ਜਾਂ ਜੋ ਕੱਲ ਹਰਕਤ ਕੀਤੀ ਉਹਨਾਂ ਨੂੰ ਸ਼ੋਭਾ ਨਹੀਂ ਸੀ ਦਿੰਦਾ ਔਰ ਆਏ ਦਿਨ راہਲ ਗਾਂਧੀ ਕੁਝ ਨਾ ਕੁਝ ਅਦਾਦਾ ਕਰਦੇ ਹੀ ਰਹਿੰਦੇ ਆ ਔਰ ਗੱਲ ਕਰੀਏ ਕਾਂਗਰਸ ਦੀ ਗੱਲ ਵਿੱਚ ਹੈ ਨਹੀਂ ਕਿ ਉਹਨਾਂ ਨੇ ਕੀ ਕੀਤਾ ਗੱਲ ਵਿੱਚ ਹੈ ਕਿ ਜੋ ਉਹਨਾਂ ਦੇ ਦਿਲ ਦੇ ਵਿੱਚ ਹੈਗੀਆਂ ਗੱਲਾਂ ਉਹ ਬਾਹਰ ਆਉਂਦੀਆਂ ਨਾ ਉਹ ਸਿੱਖਾਂ ਦੇ ਹਿਤਕਾਰੀ ਨੇ ਨਾ ਉਹ ਐਸੀਆਂ ਦੇ ਹਿਤਕਾਰੀ ਹੈ ਆਏ ਦਿਨ ਕੋਈ ਨਾ ਕੋਈ ਇਹਨਾਂ ਦੇ ਦਿਲ ਦੀਆਂ ਗੱਲਾਂ ਉਜਾਗਰ ਹੋ ਕੇ ਬਾਹਰ ਆਉਂਦੀਆਂ ਨੇ ਸੱਚਾਈ ਬਾਹਰ ਆਉਂਦੀ ਹੈ ਤੇ ਅਸੀਂ ਇਸ ਦੀ ਗੋਰ ਨਿੰਦਾ ਕਰਦੇ ਆ ਜੋ ਉਹਨਾਂ ਨੇ ਕੱਲ ਰਵਨੀਤ ਬਿੱਟੂ ਜੀ ਨਾਲ ਕੀਤਾ ਰਵਨੀਤ ਬਿੱਟੂ ਦਾ ਕਹਿਣਾ ਕਿ ਜੀ ਉਹ ਤਾਂ ਸਭੀ ਸਾਫ਼ ਨੂੰ ਮੈਂ ਬੀਜੇਪੀ ਜੋਇਨ ਕੀਤਾ ਦੇ ਇਸ ਕਰਕੇ ਮੈਂ ਤੇ ਟਿੱਪਣੀ ਕੀਤੀ ਬਿਲਕੁਲ ਜਦੋਂ ਇਹਨਾਂ ਦੇ ਕਾਂਗਰਸ ਦੇ ਵਿੱਚ ਕੋਈ ਦੂਸਰੀ ਪਾਰਟੀ ਤੋਂ ਛੱਡ ਕੇ ਜਾਂਦਾ ਉਸ ਦਾ ਇਹ ਕੀ ਕਹਿੰਦੇ ਸਵਾਗਤ ਕਰਦੇ ਆ ਤੇ ਜਦੋਂ ਇਹਨਾਂ ਦੀ ਪਾਰਟੀ ਦੇ ਵਿੱਚੋਂ ਛੱਡ ਕੇ ਕੋਈ ਦੂਜੀਆਂ ਪਾਰਟੀਆਂ ਵਿੱਚ ਜਾਂਦਾ ਤੇ ਉਸ ਦੀ ਇਹ ਬੁਰੇ ਤਰੀਕੇ ਦੇ ਨਾਲ ਜਿਹੜੀ ਹਰਕਤ ਕੱਲ ਕੀਤੀ ਉਹ ਇਦਾਂ ਹੀ ਕਰਦੇ ਆ ਕਿਉਂਕਿ ਇਹ ਕਾਂਗਰਸ ਪਾਰਟੀ ਨਹੀਂ ਰਹੀ ਇੱਕ ਪਰਿਵਾਰ ਦੀ ਪਾਰਟੀ ਹੈ ਪਰਿਵਾਰਵਾਦੀ ਅੱਗੇ ਰਾਹੁਲ ਗਾਂਧੀ ਦੇ ਪਹਿਲੇ ਦਾਦੀ ਫਿਰ ਰਾਹੁਲ ਗਾਂਧੀ ਹੁਣ ਪ੍ਰਿਯੰਕਾ ਵਾਰਡਰਾ ਦੇ ਜਿਹੜੇ ਬੱਚੇ ਆ ਉਹ ਅੱਗੇ ਕਰ ਦਿੱਤੇ ਜਾਣਗੇ ਈਵਨ ਪੂਰੇ ਦੇਸ਼ ਵਿੱਚ ਕਾਂਗਰਸ ਪਾਰਟੀ ਪੰਜਾਬ 'ਚ ਦੇਖ ਲਓ ਗੁਰਦਾਸਪੁਰ 'ਚ ਦੇਖ ਲਓ ਦਿਨਾਨਗਰ 'ਚ ਦੇਖ ਲਓ ਪਰਿਵਾਰਵਾਦੀ ਪਾਰਟੀ ਪਰਿਵਾਰਾਂ ਨੂੰ ਅੱਗੇ ਅੱਗੇ ਸੌਂਪੀ ਜਾਂਦੇ ਆ ਪਾਰਟੀ ਨੂੰ